ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਖੁਸ਼ੀ ਚੋਪੜਾ। ਇੱਕ ਚਲਦੀ ਬੱਸ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ ਤੇ ਉਸ ਤੋਂ ਬਾਅਦ ਸੜਕ ਦੇ ਉੱਪਰ ਹੀ ਹਾਹਾਕਾਰ ਮਚ ਜਾਂਦਾ ਹੈ। ਤਸਵੀਰਾਂ ਵੀ ਲਗਾਤਾਰ ਤੁਹਾਨੂੰ ਸਕਰੀਨ ਦੇ ਉੱਪਰ ਦਿਖਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਇੱਕ ਚਲਦੀ ਬੱਸ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਉਸ ਤੋਂ ਬਾਅਦ ਜੋ ਲੋਕ ਹੈ ਸੜਕਾਂ ਦੇ ਉੱਪਰ ਉਤਰ ਜਾਂਦੇ ਨੇ ਤੇ ਬੱਸ ਦੇ ਵਿੱਚ 50 ਤੋਂ ਵੱਧ ਸਵਾਰੀਆਂ ਜੋ ਸਵਾਰ ਸਨ ਤੇ ਹੁਣ ਜੋ ਲੋਕ ਹੈ ਉਹਨਾਂ ਦੇ ਵੱਲੋਂ ਬੱਸ ਦੇ ਵਿੱਚੋਂ ਛਾਲ ਮਾਰ ਕੇ ਆਪਣੀ ਜਾਨ ਨੂੰ ਬਚਾਇਆ ਗਿਆ ਹੈ। ਸਵਾਰੀਆਂ 50 ਤੋਂ ਵੱਧ ਸੀਗੀਆਂ ਤੇ ਜੋ ਅੱਗ ਹੈ ਇਸ ਦਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਜੋ ਅੰਦਰ ਸਵਾਰੀਆਂ ਸਨ ਉਹਨਾਂ ਦੇ ਕਿਸੇ ਸਮਾਨ ਦੇ ਵਿੱਚ ਪਟਾਕੇ ਪਏ ਸਨ ਤੇ ਉਸ ਸਮੇਂ ਹੀ ਪਟਾਕਿਆਂ ਨੂੰ ਅੱਗ ਲੱਗ ਜਾਂਦੀ ਹੈ ਤੇ ਪੂਰੀ ਬੱਸ ਜੋ ਕਿ ਅੱਗ ਦੇ ਨਾਲ ਝੁਲਸ ਜਾਂਦੀ ਹੈ। ਸੜਕ ਦੇ ਉੱਪਰ ਦੀਆਂ ਤਸਵੀਰਾਂ ਸਕਰੀਨ ਦੇ ਉੱਪਰ ਲਗਾਤਾਰ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਜੋ ਬੱਸ ਹੈ ਪੂਰੇ ਤਰੀਕੇ ਦੇ ਨਾਲ ਅੱਗ ਦੀ ਚਪੇਟ ਦੇ ਵਿੱਚ ਆ ਚੁੱਕੀ ਹੈ। 50 ਤੋਂ ਵੱਧ ਇਸ ਦੇ ਵਿੱਚ ਸਵਾਰੀਆਂ ਸਵਾਰ ਸਨ ਤੇ ਉਹਨਾਂ ਨੇ ਬੱਸ ਦੇ ਵਿੱਚੋਂ ਛਾਲ ਮਾਰ ਕੇ ਆਪਣੀ ਜਾਨ ਨੂੰ ਬਚਾਇਆ। ਤੇ ਇਹ ਜੋ ਹਾਦਸਾ ਹੈ ਨੋਇਡਾ ਐਕਸਪ੍ਰੈਸ ਵੇ ਦਾ ਦੱਸਿਆ ਜਾ ਰਿਹਾ ਹੈ, ਯਮੁਨਾ ਐਕਸਪ੍ਰੈਸ ਵੇ ਨੋਇਡਾ ਸੜਕ ਦੇ ਉੱਪਰ ਇਹ ਜੋ ਹਾਦਸਾ ਹੋਇਆ ਹੈ, ਇਸ ਤੋਂ ਬਾਅਦ ਇਸ ਦਾ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਇਆ ਹੈ। ਤੇ ਇਹ ਜੋ ਬੱਸ ਹੈ ਲੁਧਿਆਣੇ ਤੋਂ ਆਗਰਾ ਦੇ ਵੱਲ ਜਾ ਰਹੀ ਸੀ ਤੇ ਉਸ ਸਮੇਂ ਹੀ ਜਦੋਂ ਯਮੁਨਾ ਐਕਸਪ੍ਰੈਸ ਵੇ ਦੇ ਉੱਪਰ ਪਹੁੰਚਦੀ ਹੈ ਤਾਂ ਗ੍ਰੇਟਰ ਨੋਇਡਾ ਦੇ ਨੇੜੇ ਇਸੇ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਅੱਗ ਦਾ ਕਾਰਨ ਸਵਾਰੀਆਂ ਦੇ ਕਿਸੇ ਸਮਾਨ ਦੇ ਵਿੱਚ ਪਟਾਕੇ ਪਏ ਸਨ, ਉਹ ਦੱਸਿਆ ਜਾ ਰਿਹਾ ਹੈ। ਤੇ ਇਸ ਤੋਂ ਬਾਅਦ ਪਟਾਕਿਆਂ ਦੀ ਵਜ੍ਹਾ ਦੇ ਨਾਲ ਜੋ ਅੱਗ ਲੱਗੀ ਹੈ, ਪੂਰੀ ਬੱਸ ਅੱਗ ਦੇ ਵਿੱਚ ਝੁਲਸ ਚੁੱਕੀ ਹੈ ਤੇ ਲੋਕਾਂ ਨੇ ਆਪਣੀ ਜਾਨ ਬਚਾਈ ਹੈ। ਤੇ ਇੱਥੇ ਗਨੀਮਤ ਇਹ ਰਹੀ ਕਿ ਕਿਸੇ ਨੂੰ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਹਰ ਕੋਈ ਆਪਣੀ ਜਾਨ ਬਚਾ ਕੇ ਬੱਸ ਦੇ ਵਿੱਚੋਂ ਨਿਕਲ ਗਿਆ। ਤੇ ਬਾਕੀ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਇਸ ਦੇ ਮੁਤਾਬਕ ਇਹ ਜੋ ਇੱਕ ਨਿੱਜੀ ਬੱਸ ਹੈ ਜੋ ਕਿ ਲੁਧਿਆਣੇ ਤੋਂ ਆਗਰੇ ਦੇ ਵੱਲ ਜਾ ਰਹੀ ਸੀਗੀ, ਇਸ ਦੇ ਵਿੱਚ 50 ਤੋਂ ਵੱਧ ਸਵਾਰੀਆਂ ਸਵਾਰ ਸਨ ਤੇ ਉਹਨਾਂ ਦੇ ਵੱਲੋਂ ਜਦੋਂ ਬੱਸ ਹੈ ਗ੍ਰੇਟਰ ਨੋਇਡਾ ਦੇ ਨੇੜੇ ਪਹੁੰਚਦੀ ਹੈ ਯਮੁਨਾ ਐਕਸਪ੍ਰੈਸ ਵੇ ਦੇ ਉੱਪਰ, ਉਸ ਸਮੇਂ ਹੀ ਜੋ ਬੱਸ ਹੈ ਉਸ ਦੇ ਵਿੱਚ ਅੱਗ ਲੱਗ ਜਾਂਦੀ ਹੈ। ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਖੁਸ਼ੀ ਚੋਪੜਾ। ਇੱਕ ਚਲਦੀ ਬੱਸ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ ਤੇ ਉਸ ਤੋਂ ਬਾਅਦ ਸੜਕ ਦੇ ਉੱਪਰ ਹੀ ਹਾਹਾਕਾਰ ਮਚ ਜਾਂਦਾ ਹੈ। ਤਸਵੀਰਾਂ ਵੀ ਲਗਾਤਾਰ ਤੁਹਾਨੂੰ ਸਕਰੀਨ ਦੇ ਉੱਪਰ ਦਿਖਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਇੱਕ ਚਲਦੀ ਬੱਸ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਉਸ ਤੋਂ ਬਾਅਦ ਜੋ ਲੋਕ ਹੈ ਸੜਕਾਂ ਦੇ ਉੱਪਰ ਉਤਰ ਜਾਂਦੇ ਨੇ ਤੇ ਬੱਸ ਦੇ ਵਿੱਚ 50 ਤੋਂ ਵੱਧ ਸਵਾਰੀਆਂ ਜੋ ਸਵਾਰ ਸਨ ਤੇ ਹੁਣ ਜੋ ਲੋਕ ਹੈ ਉਹਨਾਂ ਦੇ ਵੱਲੋਂ ਬੱਸ ਦੇ ਵਿੱਚੋਂ ਛਾਲ ਮਾਰ ਕੇ ਆਪਣੀ ਜਾਨ ਨੂੰ ਬਚਾਇਆ ਗਿਆ ਹੈ। ਸਵਾਰੀਆਂ 50 ਤੋਂ ਵੱਧ ਸੀਗੀਆਂ ਤੇ ਜੋ ਅੱਗ ਹੈ ਇਸ ਦਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਜੋ ਅੰਦਰ ਸਵਾਰੀਆਂ ਸਨ ਉਹਨਾਂ ਦੇ ਕਿਸੇ ਸਮਾਨ ਦੇ ਵਿੱਚ ਪਟਾਕੇ ਪਏ ਸਨ ਤੇ ਉਸ ਸਮੇਂ ਹੀ ਪਟਾਕਿਆਂ ਨੂੰ ਅੱਗ ਲੱਗ ਜਾਂਦੀ ਹੈ ਤੇ ਪੂਰੀ ਬੱਸ ਜੋ ਕਿ ਅੱਗ ਦੇ ਨਾਲ ਝੁਲਸ ਜਾਂਦੀ ਹੈ। ਸੜਕ ਦੇ ਉੱਪਰ ਦੀਆਂ ਤਸਵੀਰਾਂ ਸਕਰੀਨ ਦੇ ਉੱਪਰ ਲਗਾਤਾਰ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਜੋ ਬੱਸ ਹੈ ਪੂਰੇ ਤਰੀਕੇ ਦੇ ਨਾਲ ਅੱਗ ਦੀ ਚਪੇਟ ਦੇ ਵਿੱਚ ਆ ਚੁੱਕੀ ਹੈ। 50 ਤੋਂ ਵੱਧ ਇਸ ਦੇ ਵਿੱਚ ਸਵਾਰੀਆਂ ਸਵਾਰ ਸਨ ਤੇ ਉਹਨਾਂ ਨੇ ਬੱਸ ਦੇ ਵਿੱਚੋਂ ਛਾਲ ਮਾਰ ਕੇ ਆਪਣੀ ਜਾਨ ਨੂੰ ਬਚਾਇਆ। ਤੇ ਇਹ ਜੋ ਹਾਦਸਾ ਹੈ ਨੋਇਡਾ ਐਕਸਪ੍ਰੈਸ ਵੇ ਦਾ ਦੱਸਿਆ ਜਾ ਰਿਹਾ ਹੈ। ਯਮੁਨਾ ਐਕਸਪ੍ਰੈਸ ਵੇ ਨੋਇਡਾ ਸੜਕ ਦੇ ਉੱਪਰ ਇਹ ਜੋ ਹਾਦਸਾ ਹੋਇਆ ਹੈ, ਇਸ ਤੋਂ ਬਾਅਦ ਇਸ ਦਾ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਇਆ ਹੈ। ਤੇ ਇਹ ਜੋ ਬੱਸ ਹੈ ਲੁਧਿਆਣੇ ਤੋਂ ਆਗਰਾ ਦੇ ਵੱਲ ਜਾ ਰਹੀ ਸੀ ਤੇ ਉਸ ਸਮੇਂ ਹੀ ਜਦੋਂ ਯਮੁਨਾ ਐਕਸਪ੍ਰੈਸ ਵੇ ਦੇ ਉੱਪਰ ਪਹੁੰਚਦੀ ਹੈ ਤਾਂ ਗ੍ਰੇਟਰ ਨੋਇਡਾ ਦੇ ਨੇੜੇ ਇਸ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਅੱਗ ਦਾ ਕਾਰਨ ਸਵਾਰੀਆਂ ਦੇ ਕਿਸੇ ਸਮਾਨ ਦੇ ਵਿੱਚ ਪਟਾਕੇ ਪਏ ਸਨ, ਉਹ ਦੱਸਿਆ ਜਾ ਰਿਹਾ ਹੈ। ਤੇ ਇਸ ਤੋਂ ਬਾਅਦ ਪਟਾਕਿਆਂ ਦੀ ਵਜ੍ਹਾ ਦੇ ਨਾਲ ਜੋ ਅੱਗ ਲੱਗੀ ਹੈ, ਪੂਰੀ ਬੱਸ ਅੱਗ ਦੇ ਵਿੱਚ ਝੁਲਸ ਚੁੱਕੀ ਹੈ ਤੇ ਲੋਕਾਂ ਨੇ ਆਪਣੀ ਜਾਨ ਬਚਾਈ ਹੈ। ਤੇ ਇੱਥੇ ਗਨੀਮਤ ਇਹ ਰਹੀ ਕਿ ਕਿਸੇ ਨੂੰ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਹਰ ਕੋਈ ਆਪਣੀ ਜਾਨ ਬਚਾ ਕੇ ਬੱਸ ਦੇ ਵਿੱਚੋਂ ਨਿਕਲ ਗਿਆ। ਤੇ ਬਾਕੀ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਇਸ ਦੇ ਮੁਤਾਬਕ ਇਹ ਜੋ ਇੱਕ ਨਿੱਜੀ ਬੱਸ ਹੈ ਜੋ ਕਿ ਲੁਧਿਆਣੇ ਤੋਂ ਆਗਰੇ ਦੇ ਵੱਲ ਜਾ ਰਹੀ ਸੀਗੀ, ਇਸ ਦੇ ਵਿੱਚ 50 ਤੋਂ ਵੱਧ ਸਵਾਰੀਆਂ ਸਵਾਰ ਸਨ ਤੇ ਉਹਨਾਂ ਦੇ ਵੱਲੋਂ ਜਦੋਂ ਬੱਸ ਹੈ ਗ੍ਰੇਟਰ ਨੋਇਡਾ ਦੇ ਨੇੜੇ ਪਹੁੰਚਦੀ ਹੈ ਯਮੁਨਾ ਐਕਸਪ੍ਰੈਸ ਵੇ ਦੇ ਉੱਪਰ, ਉਸ ਸਮੇਂ ਹੀ ਜੋ ਬੱਸ ਹੈ ਉਸ ਦੇ ਵਿੱਚ ਅੱਗ ਲੱਗ ਜਾਂਦੀ ਹੈ। ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਖੁਸ਼ੀ ਚੋਪੜਾ। ਇੱਕ ਚਲਦੀ ਬੱਸ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ ਤੇ ਉਸ ਤੋਂ ਬਾਅਦ ਸੜਕ ਦੇ ਉੱਪਰ ਹੀ ਹਾਹਾਕਾਰ ਮਚ ਜਾਂਦਾ ਹੈ। ਤਸਵੀਰਾਂ ਵੀ ਲਗਾਤਾਰ ਤੁਹਾਨੂੰ ਸਕਰੀਨ ਦੇ ਉੱਪਰ ਦਿਖਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਇੱਕ ਚਲਦੀ ਬੱਸ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਉਸ ਤੋਂ ਬਾਅਦ ਜੋ ਲੋਕ ਹੈ ਸੜਕਾਂ ਦੇ ਉੱਪਰ ਉਤਰ ਜਾਂਦੇ ਨੇ ਤੇ ਬੱਸ ਦੇ ਵਿੱਚ 50 ਤੋਂ ਵੱਧ ਸਵਾਰੀਆਂ ਜੋ ਸਵਾਰ ਸਨ ਤੇ ਹੁਣ ਜੋ ਲੋਕ ਹੈ ਉਹਨਾਂ ਦੇ ਵੱਲੋਂ ਬੱਸ ਦੇ ਵਿੱਚੋਂ ਛਾਲ ਮਾਰ ਕੇ ਆਪਣੀ ਜਾਨ ਨੂੰ ਬਚਾਇਆ ਗਿਆ ਹੈ। ਸਵਾਰੀਆਂ 50 ਤੋਂ ਵੱਧ ਸੀਗੀਆਂ ਤੇ ਜੋ ਅੱਗ ਹੈ ਇਸ ਦਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਜੋ ਅੰਦਰ ਸਵਾਰੀਆਂ ਸਨ ਉਹਨਾਂ ਦੇ ਕਿਸੇ ਸਮਾਨ ਦੇ ਵਿੱਚ ਪਟਾਕੇ ਪਏ ਸਨ ਤੇ ਉਸ ਸਮੇਂ ਹੀ ਪਟਾਕਿਆਂ ਨੂੰ ਅੱਗ ਲੱਗ ਜਾਂਦੀ ਹੈ ਤੇ ਪੂਰੀ ਬੱਸ ਜੋ ਕਿ ਅੱਗ ਦੇ ਨਾਲ ਝੁਲਸ ਜਾਂਦੀ ਹੈ। ਸੜਕ ਦੇ ਉੱਪਰ ਦੀਆਂ ਤਸਵੀਰਾਂ ਸਕਰੀਨ ਦੇ ਉੱਪਰ ਲਗਾਤਾਰ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਜੋ ਬੱਸ ਹੈ ਪੂਰੇ ਤਰੀਕੇ ਦੇ ਨਾਲ ਅੱਗ ਦੀ ਚਪੇਟ ਦੇ ਵਿੱਚ ਆ ਚੁੱਕੀ ਹੈ। 50 ਤੋਂ ਵੱਧ ਇਸ ਦੇ ਵਿੱਚ ਸਵਾਰੀਆਂ ਸਵਾਰ ਸਨ ਤੇ ਉਹਨਾਂ ਨੇ ਬੱਸ ਦੇ ਵਿੱਚੋਂ ਛਾਲ ਮਾਰ ਕੇ ਆਪਣੀ ਜਾਨ ਨੂੰ ਬਚਾਇਆ। ਤੇ ਇਹ ਜੋ ਹਾਦਸਾ ਹੈ ਨੋਇਡਾ ਐਕਸਪ੍ਰੈਸ ਵੇ ਦਾ ਦੱਸਿਆ ਜਾ ਰਿਹਾ ਹੈ। ਯਮੁਨਾ ਐਕਸਪ੍ਰੈਸ ਵੇ ਨੋਇਡਾ ਸੜਕ ਦੇ ਉੱਪਰ ਇਹ ਜੋ ਹਾਦਸਾ ਹੋਇਆ ਹੈ, ਇਸ ਤੋਂ ਬਾਅਦ ਇਸ ਦਾ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਇਆ ਹੈ। ਤੇ ਇਹ ਜੋ ਬੱਸ ਹੈ ਲੁਧਿਆਣੇ ਤੋਂ ਆਗਰਾ ਦੇ ਵੱਲ ਜਾ ਰਹੀ ਸੀ ਤੇ ਉਸ ਸਮੇਂ ਹੀ ਜਦੋਂ ਯਮੁਨਾ ਐਕਸਪ੍ਰੈਸ ਵੇ ਦੇ ਉੱਪਰ ਪਹੁੰਚਦੀ ਹੈ ਤਾਂ ਗ੍ਰੇਟਰ ਨੋਇਡਾ ਦੇ ਨੇੜੇ ਇਸ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਅੱਗ ਦਾ ਕਾਰਨ ਸਵਾਰੀਆਂ ਦੇ ਕਿਸੇ ਸਮਾਨ ਦੇ ਵਿੱਚ ਪਟਾਕੇ ਪਏ ਸਨ, ਉਹ ਦੱਸਿਆ ਜਾ ਰਿਹਾ ਹੈ। ਤੇ ਇਸ ਤੋਂ ਬਾਅਦ ਪਟਾਕਿਆਂ ਦੀ ਵਜ੍ਹਾ ਦੇ ਨਾਲ ਜੋ ਅੱਗ ਲੱਗੀ ਹੈ, ਪੂਰੀ ਬੱਸ ਅੱਗ ਦੇ ਵਿੱਚ ਝੁਲਸ ਚੁੱਕੀ ਹੈ ਤੇ ਲੋਕਾਂ ਨੇ ਆਪਣੀ ਜਾਨ ਬਚਾਈ ਹੈ। ਤੇ ਇੱਥੇ ਗਨੀਮਤ ਇਹ ਰਹੀ ਕਿ ਕਿਸੇ ਨੂੰ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਹਰ ਕੋਈ ਆਪਣੀ ਜਾਨ ਬਚਾ ਕੇ ਬੱਸ ਦੇ ਵਿੱਚੋਂ ਨਿਕਲ ਗਿਆ। ਤੇ ਬਾਕੀ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਇਸ ਦੇ ਮੁਤਾਬਕ ਇਹ ਜੋ ਇੱਕ ਨਿੱਜੀ ਬੱਸ ਹੈ ਜੋ ਕਿ ਲੁਧਿਆਣੇ ਤੋਂ ਆਗਰੇ ਦੇ ਵੱਲ ਜਾ ਰਹੀ ਸੀਗੀ, ਇਸ ਦੇ ਵਿੱਚ 50 ਤੋਂ ਵੱਧ ਸਵਾਰੀਆਂ ਸਵਾਰ ਸਨ ਤੇ ਉਹਨਾਂ ਦੇ ਵੱਲੋਂ ਜਦੋਂ ਬੱਸ ਹੈ ਗ੍ਰੇਟਰ ਨੋਇਡਾ ਦੇ ਨੇੜੇ ਪਹੁੰਚਦੀ ਹੈ ਯਮੁਨਾ ਐਕਸਪ੍ਰੈਸ ਵੇ ਦੇ ਉੱਪਰ, ਉਸ ਸਮੇਂ ਹੀ ਜੋ ਬੱਸ ਹੈ ਉਸ ਦੇ ਵਿੱਚ ਅੱਗ ਲੱਗ ਜਾਂਦੀ ਹੈ। ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਖੁਸ਼ੀ ਚੋਪੜਾ। ਇੱਕ ਚਲਦੀ ਬੱਸ ਦੇ ਵਿੱਚ ਭਿਆਨਕ ਅੱਗ ਲੱਗ ਜਾਂਦੀ ਹੈ ਤੇ ਉਸ ਤੋਂ ਬਾਅਦ ਸੜਕ ਦੇ ਉੱਪਰ ਹੀ ਹਾਹਾਕਾਰ ਮਚ ਜਾਂਦਾ ਹੈ। ਤਸਵੀਰਾਂ ਵੀ ਲਗਾਤਾਰ ਤੁਹਾਨੂੰ ਸਕਰੀਨ ਦੇ ਉੱਪਰ ਦਿਖਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਇੱਕ ਚਲਦੀ ਬੱਸ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਉਸ ਤੋਂ ਬਾਅਦ ਜੋ ਲੋਕ ਹੈ ਸੜਕਾਂ ਦੇ ਉੱਪਰ ਉਤਰ ਜਾਂਦੇ ਨੇ ਤੇ ਬੱਸ ਦੇ ਵਿੱਚ 50 ਤੋਂ ਵੱਧ ਸਵਾਰੀਆਂ ਜੋ ਸਵਾਰ ਸਨ ਤੇ ਹੁਣ ਜੋ ਲੋਕ ਹੈ ਉਹਨਾਂ ਦੇ ਵੱਲੋਂ ਬੱਸ ਦੇ ਵਿੱਚੋਂ ਛਾਲ ਮਾਰ ਕੇ ਆਪਣੀ ਜਾਨ ਨੂੰ ਬਚਾਇਆ ਗਿਆ ਹੈ। ਸਵਾਰੀਆਂ 50 ਤੋਂ ਵੱਧ ਸੀਗੀਆਂ ਤੇ ਜੋ ਅੱਗ ਹੈ ਇਸ ਦਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਜੋ ਅੰਦਰ ਸਵਾਰੀਆਂ ਸਨ ਉਹਨਾਂ ਦੇ ਕਿਸੇ ਸਮਾਨ ਦੇ ਵਿੱਚ ਪਟਾਕੇ ਪਏ ਸਨ ਤੇ ਉਸ ਸਮੇਂ ਹੀ ਪਟਾਕਿਆਂ ਨੂੰ ਅੱਗ ਲੱਗ ਜਾਂਦੀ ਹੈ ਤੇ ਪੂਰੀ ਬੱਸ ਜੋ ਕਿ ਅੱਗ ਦੇ ਨਾਲ ਝੁਲਸ ਜਾਂਦੀ ਹੈ। ਸੜਕ ਦੇ ਉੱਪਰ ਦੀਆਂ ਤਸਵੀਰਾਂ ਸਕਰੀਨ ਦੇ ਉੱਪਰ ਲਗਾਤਾਰ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਜੋ ਬੱਸ ਹੈ ਪੂਰੇ ਤਰੀਕੇ ਦੇ ਨਾਲ ਅੱਗ ਦੀ ਚਪੇਟ ਦੇ ਵਿੱਚ ਆ ਚੁੱਕੀ ਹੈ। 50 ਤੋਂ ਵੱਧ ਇਸ ਦੇ ਵਿੱਚ ਸਵਾਰੀਆਂ ਸਵਾਰ ਸਨ ਤੇ ਉਹਨਾਂ ਨੇ ਬੱਸ ਦੇ ਵਿੱਚੋਂ ਛਾਲ ਮਾਰ ਕੇ ਆਪਣੀ ਜਾਨ ਨੂੰ ਬਚਾਇਆ। ਤੇ ਇਹ ਜੋ ਹਾਦਸਾ ਹੈ ਨੋਇਡਾ ਐਕਸਪ੍ਰੈਸ ਵੇ ਦਾ ਦੱਸਿਆ ਜਾ ਰਿਹਾ ਹੈ, ਯਮੁਨਾ ਐਕਸਪ੍ਰੈਸ ਵੇ ਨੋਇਡਾ ਸੜਕ ਦੇ ਉੱਪਰ ਇਹ ਜੋ ਹਾਦਸਾ ਹੋਇਆ ਹੈ, ਇਸ ਤੋਂ ਬਾਅਦ ਇਸ ਦਾ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਇਆ ਹੈ। ਤੇ ਇਹ ਜੋ ਬੱਸ ਹੈ ਲੁਧਿਆਣੇ ਤੋਂ ਆਗਰਾ ਦੇ ਵੱਲ ਜਾ ਰਹੀ ਸੀ ਤੇ ਉਸ ਸਮੇਂ ਹੀ ਜਦੋਂ ਯਮੁਨਾ ਐਕਸਪ੍ਰੈਸ ਵੇ ਦੇ ਉੱਪਰ ਪਹੁੰਚਦੀ ਹੈ ਤਾਂ ਗ੍ਰੇਟਰ ਨੋਇਡਾ ਦੇ ਨੇੜੇ ਇਸੇ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਅੱਗ ਦਾ ਕਾਰਨ ਸਵਾਰੀਆਂ ਦੇ ਕਿਸੇ ਸਮਾਨ ਦੇ ਵਿੱਚ ਪਟਾਕੇ ਪਏ ਸਨ, ਉਹ ਦੱਸਿਆ ਜਾ ਰਿਹਾ ਹੈ। ਤੇ ਇਸ ਤੋਂ ਬਾਅਦ ਪਟਾਕਿਆਂ ਦੀ ਵਜ੍ਹਾ ਦੇ ਨਾਲ ਜੋ ਅੱਗ ਲੱਗੀ ਹੈ, ਪੂਰੀ ਬੱਸ ਅੱਗ ਦੇ ਵਿੱਚ ਝੁਲਸ ਚੁੱਕੀ ਹੈ ਤੇ ਲੋਕਾਂ ਨੇ ਆਪਣੀ ਜਾਨ ਬਚਾਈ ਹੈ। ਤੇ ਇੱਥੇ ਗਨੀਮਤ ਇਹ ਰਹੀ ਕਿ ਕਿਸੇ ਨੂੰ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਹਰ ਕੋਈ ਆਪਣੀ ਜਾਨ ਬਚਾ ਕੇ ਬੱਸ ਦੇ ਵਿੱਚੋਂ ਨਿਕਲ ਗਿਆ। ਤੇ ਬਾਕੀ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਇਸ ਦੇ ਮੁਤਾਬਕ ਇਹ ਜੋ ਇੱਕ ਨਿੱਜੀ ਬੱਸ ਹੈ ਜੋ ਕਿ ਲੁਧਿਆਣੇ ਤੋਂ ਆਗਰੇ ਦੇ ਵੱਲ ਜਾ ਰਹੀ ਸੀਗੀ, ਇਸ ਦੇ ਵਿੱਚ 50 ਤੋਂ ਵੱਧ ਸਵਾਰੀਆਂ ਸਵਾਰ ਸਨ ਤੇ ਉਹਨਾਂ ਦੇ ਵੱਲੋਂ ਜਦੋਂ ਬੱਸ ਹੈ ਗ੍ਰੇਟਰ ਨੋਇਡਾ ਦੇ ਨੇੜੇ ਪਹੁੰਚਦੀ ਹੈ ਯਮੁਨਾ ਐਕਸਪ੍ਰੈਸ ਵੇ ਦੇ ਉੱਪਰ, ਉਸ ਸਮੇਂ ਹੀ ਜੋ ਬੱਸ ਹੈ ਉਸ ਦੇ ਵਿੱਚ ਅੱਗ ਲੱਗ ਜਾਂਦੀ ਹੈ।